NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਆਤਮ ਨਿਰਭਰ ਭਾਰਤ ਸੰਕਲਪ ਅਭਿਆਨ ਦੇ ਹਿੱਸੇ ਵਜੋਂ ਆਤਮਨਗਰ ਅਤੇ ਹਲਕਾ ਦੱਖਣੀ ਦੀ ਇੱਕ ਮੀਟਿੰਗ ਭਾਜਪਾ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਦੀ ਪ੍ਰਧਾਨਗੀ ਹੇਠ ਸਥਾਨਕ ਭਾਜਪਾ ਜ਼ਿਲ੍ਹਾ ਦਫ਼ਤਰ ਵਿਖੇ ਹੋਈ। ਰਾਜ ਸਭਾ ਮੈਂਬਰ ਸਤਨਾਮ ਸਿੰਘ ਸੰਧੂ ਮੀਟਿੰਗ ਵਿੱਚ ਵਿਸ਼ੇਸ਼ ਬੁਲਾਰੇ ਸਨ। ਆਤਮ ਨਿਰਭਰ ਭਾਰਤ ਦੇ ਆਪਣੇ ਭਾਸ਼ਣ ਵਿੱਚ ਮੁੱਖ ਬੁਲਾਰੇ ਨੇ ਦੱਸਿਆ, ਰੱਖਿਆ, ਟੈਕਨੋਲੋਜੀ, ਊਰਜਾ, ਪੁਲਾੜ ਅਤੇ ਨਿਰਮਾਣ ਵਿੱਚ ਭਾਰਤ ਦੀ ਤਰੱਕੀ ਦਾ ਹਵਾਲਾ ਦਿੰਦੇ ਹੋਏ ਆਤਮ ਨਿਰਭਰ ਭਾਰਤ ਨੂੰ ਵਿਕਸਿਤ ਭਾਰਤ ਦੇ ਮੁੱਖ ਬੁਨਿਆਦੀ ਸਿਧਾਂਤਾਂ ਵਿੱਚੋਂ ਇੱਕ ਦੱਸਿਆ। ਉਹਨਾਂ ਨੇ ਰਾਸ਼ਟਰੀ ਤਾਕਤ, ਸਤਿਕਾਰ ਅਤੇ 2047 ਤੱਕ ਵਿਕਸਿਤ ਭਾਰਤ ਵੱਲ ਯਾਤਰਾ ਲਈ ਨੀਂਹ ਵਜੋਂ ਸਵੈ ਨਿਰਭਰਤਾ ਦੀ ਮਹੱਤਤਾ ਤੇ ਜ਼ੋਰ ਦਿੱਤਾ। ਉਹਨਾਂ ਜ਼ੋਰ ਦਿੱਤਾ ਕਿ ਸਵਦੇਸ਼ੀ ਸਮਰੱਥਾਵਾਂ ਭਾਰਤ ਨੂੰ ਨਿਰਣਾਇਕ ਅਤੇ ਸੁਤੰਤਰ ਤੌਰ ਤੇ ਕੰਮ ਕਰਨ ਦੇ ਯੋਗ ਬਣਾਉਂਦੀਆਂ ਹਨ। ਸਵਦੇਸ਼ੀ ਦਾ ਸਮਰਥਨ ਕਰੋ। ਭਾਜਪਾ ਸੰਸਦ ਮੈਂਬਰ ਸਤਨਾਮ ਸਿੰਘ ਸੰਧੂ ਨੇ ਲੁਧਿਆਣਾ ਦੇ ਨਾਗਰਿਕਾਂ ਤੇ ਦੁਕਾਨਦਾਰਾਂ ਨੂੰ ਵੋਕਲ ਫਾਰ ਲੋਕਲ ਪਹਿਲਕਦਮੀ ਦੇ ਤਹਿਤ ਮੇਡ ਇਨ ਇੰਡੀਆ ਸਮਾਨ ਦਾ ਸਮਰਥਨ ਕਰਨ ਦੀ ਅਪੀਲ ਕੀਤੀ। ਇਸ ਗੱਲ ਤੇ ਜ਼ੋਰ ਦਿੱਤਾ ਕਿ ਸਵਦੇਸ਼ੀ ਉਤਪਾਦਾਂ ਨੂੰ ਅਪਣਾਉਣਾ ਮਜਬੂਰੀ ਨਹੀਂ, ਸਗੋਂ ਮਾਣ ਅਤੇ ਤਾਕਤ ਦੀ ਭਾਵਨਾ ਨਾਲ ਚਲਾਇਆ ਜਾਣਾ ਚਾਹੀਦਾ ਹੈ। ਉਹਨਾਂ ਨੇ ਸਵੈ ਨਿਰਭਰਤਾ ਨੂੰ ਉਤਸ਼ਾਹਿਤ ਕਰਨ, ਉੱਦਮਤਾ ਨੂੰ ਸਮਰਥਨ ਦੇਣ ਅਤੇ ਭਾਰਤ ਦੇ ਆਰਥਿਕ ਅਤੇ ਉਦਯੋਗਿਕ ਆਧਾਰ ਨੂੰ ਮਜ਼ਬੂਤ ਕਰਨ ਲਈ ਦੁਕਾਨਾਂ ਦੇ ਬਾਹਰ ਸਵਦੇਸ਼ੀ ਬੋਰਡਾਂ ਵਰਗੇ ਵਿਜ਼ੂਅਲ ਪ੍ਰਚਾਰ ਦਾ ਸੱਦਾ ਦਿੱਤਾ। ਇਸ ਮੌਕੇ ਭਾਜਪਾ ਦੇ ਸੀਨੀਅਰ ਆਗੂ ਰਮੇਸ਼ ਸ਼ਰਮਾ, ਸਾਬਕਾ ਵਿਧਾਇਕ ਪ੍ਰੇਮ ਮਿੱਤਲ, ਪ੍ਰੋਗਰਾਮ ਦੇ ਜ਼ਿਲ੍ਹਾ ਇੰਚਾਰਜ ਮੀਤ ਪ੍ਰਧਾਨ ਮਹੇਸ਼ ਸ਼ਰਮਾ, ਤਰਨਜੀਤ ਸਿੰਘ, ਜ਼ਿਲ੍ਹਾ ਜਨਰਲ ਸਕੱਤਰ ਡਾਕਟਰ ਕਨਿਕਾ ਜਿੰਦਲ, ਪ੍ਰੋਗਰਾਮ ਦੇ ਇੰਚਾਰਜ ਮੀਤ ਪ੍ਰਧਾਨ ਡਾਕਟਰ ਨਿਰਮਲ ਨਈਅਰ, ਪ੍ਰੈਸ ਸਕੱਤਰ ਡਾਕਟਰ ਸਤੀਸ਼ ਕੁਮਾਰ, ਸੋਸ਼ਲ ਮੀਡੀਆ ਸਕੱਤਰ ਰਾਜਨ ਪਾਂਦੇ, ਵਿਜੇ ਸੂਰੀ, ਹੈਪੀ ਸ਼ਰਮਾ, ਕੌਂਸਲਰ ਅਨੀਤਾ ਸ਼ਰਮਾ, ਰਮੇਸ਼ ਹੈਪੀ ਸ਼ੇਰਪੁਰੀਆ, ਬੁਲਾਰਾ ਸੁਰਿੰਦਰ ਕੌਸ਼ਲ, ਮੰਡਲਾਂ ਅਤੇ ਸਰਕਲਾਂ ਦੇ ਮੁਖੀ ਐਡਵੋਕੇਟ ਕੁਲਦੀਪ, ਈਸ਼ਰ ਸਿੰਘ ਲਲਕਾ, ਗੁਰਵਿੰਦਰ ਭਮਰਾ, ਰਕੇਸ਼ ਪ੍ਰਾਸ਼ਰ, ਸੁਰੇਸ਼ ਅਗਰਵਾਲ, ਬਲਵਿੰਦਰ ਸਿਆਲ, ਰਾਜੀਵ ਵਰਮਾ, ਰਿਤੇਸ਼ ਜੈਸਵਾਲ, ਸਚਿਨ ਮਨਚੰਦਾ, ਪਰਮਜੀਤ ਸਾਗਰ, ਅਸ਼ਵਨੀ ਸੂਦ, ਐਡਵੋਕੇਟ ਗੌਰਵ ਅਰੋੜਾ, ਸ਼੍ਰੀਮਤੀ ਰੂਪਮ ਸ਼ਰਮਾ, ਸੰਤੋਸ਼ ਵਿਜ, ਨੀਰੂ ਸ਼ਰਮਾ, ਇੰਦੂ ਪਰਾਸ਼ਰ, ਸੁਨੀਤਾ ਸ਼ਰਮਾ, ਕੇਪੀ ਰਾਣਾ, ਰੋਹਿਤ, ਸੁਰਿੰਦਰ ਸਿੰਘ, ਪ੍ਰਵੇਸ਼ ਮਹਾਜਨ, ਬਲਵਿੰਦਰ ਰਸੀਲਾ, ਰਾਜਕੁਮਾਰ ਆਦਿ ਹਾਜ਼ਰ ਸਨ।